ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਆਪਣੇ channel Guru Nanak cloth house Maisar khana ਦੇ ਵਿੱਚ ਤੁਹਾਡਾ। ਤੇ ਹੋਰ ਸੁਣਾਓ ਜੀ, ਕੀ ਹਾਲ ਚਾਲ ਨੇ? ਤੇ ਆਪਾਂ ਠੀਕ ਠਾਕ ਆ, ਜਮਾਂ ਚੜ੍ਹਦੀ ਕਲਾ ਦੇ ਵਿੱਚ ਆ। ਤੇ ਹਮੇਸ਼ਾ ਉਮੀਦ ਕਰਦੇ ਹਾਂ ਪਰਮਾਤਮਾ ਦੇ ਅੱਗੇ ਤੁਸੀਂ ਵੀ ਹਮੇਸ਼ਾ ਚੜ੍ਹਦੀ ਕਲਾ ਦੇ ਵਿੱਚ ਰਹੋ ਤੇ ਤੰਦਰੁਸਤ ਰਹੋ। ਤੇ ਅੱਜ ਆਪਾਂ ਤੁਹਾਡੇ ਵਾਸਤੇ ਇੱਕ ਨਿਊ ਕਲੈਕਸ਼ਨ ਲੈ ਕੇ ਆ ਗਏ। ਅੱਜ ਆਪਾਂ ਬੰਬੇ ਦੀ ਸਰਪਲੱਸ ਲੈ ਕੇ ਆਏ ਹਾਂ। ਬਹੁਤ ਹੀ ਸੋਹਣੇ ਆਪਣੇ ਕੋਲੇ ਆਏ ਨੇ ਡਿਜ਼ਾਈਨ। ਆਪਾਂ 27 ਡਿਜ਼ਾਈਨਾਂ ਦੇ ਵਿੱਚ ਤੁਹਾਡੇ ਕੋਲੇ ਸੂਟ ਲੈ ਕੇ ਆਏ ਹਾਂ, ਬਹੁਤ ਸੋਹਣੇ ਸੋਹਣੇ ਕਾਟਨ ਦੇ। ਸਾਰਾ ਬੇਸ ਇਹਨਾਂ ਦਾ ਕਾਟਨ ਦਾ ਹੋਊਗਾ। ਤੇ ਲੋਕੇਸ਼ਨ ਆਪਾਂ ਨਾਲ ਦੀ ਨਾਲ ਦੱਸਦੇ ਹੁੰਦੇ ਹਾਂ। ਜਿਹੜੀ ਆਪਣੀ ਸ਼ਾਪ ਹੈ, District Bathinda, ਮੌੜ ਮੰਡੀ ਦੇ ਲੱਗੇ ਰਹਿ ਜਾਂਦਾ ਹੈ, Maisar khana ਪਿੰਡ, ਜਿੱਥੇ ਆਪਣੀ ਇੱਕ ਮਠਾੜੂ ਸ਼ਾਪ ਹੈ, ਮਿਸਤਰੀਆਂ ਦੀ ਦੁਕਾਨ ਕਰਕੇ ਜਾਣੀ ਜਾਂਦੀ ਹੈ। ਤੇ ਆਪਣੀ ਸ਼ਾਪ ਗੁਰੂ ਨਾਨਕ ਵਾਲਿਆਂ ਦੀ ਵੱਜਦੀ ਹੈ। ਤੇ ਆਪਾਂ ਅੱਜ ਸੋਹਣੇ ਸੋਹਣੇ ਸੂਟ ਲੈ ਕੇ ਆਏ ਹਾਂ। ਵੀਡੀਓ ਤੁਸੀਂ ਸ਼ੁਰੂ ਤੋਂ ਲੈ ਕੇ ਐਂਡ ਤੱਕ ਦੇਖਣੀ ਹੈ। ਤੇ ਨਾਲ ਦੀ ਨਾਲ ਚੈਨਲ ਦੇ ਉੱਤੇ ਨਵੇਂ ਆਉਣ ਵਾਲੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਕਿਉਂਕਿ ਸੋਹਣੀਆਂ ਸੋਹਣੀਆਂ ਵੀਡੀਓ ਆਪਾਂ ਪਾਉਂਦੇ ਰਹਿੰਦੇ ਹਾਂ ਬਹੁਤ ਮਿਹਨਤ ਦੇ ਨਾਲ, ਤੇ ਨੋਟੀਫਿਕੇਸ਼ਨ ਤੁਹਾਨੂੰ ਜਲਦੀ ਮਿਲ ਜਾ ਕਰੂ। ਆਜੋ ਆਪਾਂ ਵੀਡੀਓ ਕਰੀਏ ਸ਼ੁਰੂ ਤੇ ਸਾਰੇ ਜਣੇ ਰਲ ਕੇ ਦੇਖਾਂਗੇ ਸੋਹਣੇ ਸੋਹਣੇ ਸੂਟ, ਤੇ ਰੇਟ ਤੁਹਾਨੂੰ ਦੇਵਾਂਗੇ ਆਪਾਂ ਬਹੁਤ ਹੀ ਘੈਂਟ। ਅੱਜ ਜਿਹੜੇ ਅੱਜ ਆਪਣੇ ਕੋਲੇ ਆਏ ਨੇ, ਆਪਣੇ ਕੋਲੇ ਆਏ ਨੇ ਅੱਜ 25 ਡਿਜ਼ਾਈਨ। ਮੈਂ ਸਾਰੇ ਤੁਹਾਨੂੰ ਓਪਨ ਕਰਕੇ ਦਿਖਾਉਂਗੀ। 27, 25, 27, 28 ਡਿਜ਼ਾਈਨ ਹੋ ਸਕਦੇ ਨੇ। ਬਹੁਤ ਸੋਹਣੇ ਨੇਗੇ, ਸਾਰੇ ਕਲਾਸੀਕਲ ਡਿਜ਼ਾਈਨ ਨੇ। ਆਜੋ ਆਪਾਂ ਸ਼ੁਰੂ ਕਰੀਏ ਵੀਡੀਓ, ਸਾਰੇ ਜਣੇ ਰਲ ਕੇ ਦੇਖਾਂਗੇ। ਤੇ ਮੈਂ ਸੂਟ ਤੁਹਾਨੂੰ ਖੋਲ ਕੇ ਦਿਖਾਉਂਗੀ, ਤੁਹਾਨੂੰ ਸਕਰੀਨਸ਼ਾਟ ਜਿਹੜਾ ਲੈਣਾ ਸੌਖਾ ਹੋ ਜਾਵੇ। ਤੇ ਅੱਜ ਆਪਾਂ 10 ਮਿੰਟ ਦਾ ਸਮਾਂ ਤੁਹਾਡੇ ਕੋਲ ਲਵਾਂਗੇ। ਤੇ ਆਹ ਲਓ ਜੀ, ਆਪਾਂ ਵੀਡੀਓ ਕਰਦੇ ਹਾਂ ਸ਼ੁਰੂ, ਸਾਰੇ ਜਣੇ ਨੇ ਰਲ ਕੇ ਦੇਖਣੀ ਹੈ। ਤੇ ਅੱਜ ਦੇ ਡਿਜ਼ਾਈਨ ਜਿਹੜੇ ਆਪਣੇ ਸਾਰੇ ਬਾਹਲੇ ਸੋਹਣੇ ਨੇ। ਸੂਟ ਆਪਾਂ ਤੁਹਾਨੂੰ ਦੇਵਾਂਗੇ ਇੱਕ ਸੂਟ 500 ਦਾ, ਤੇ ਡਿਜ਼ਾਈਨ ਸਾਰੇ ਬਹੁਤ ਹੀ ਪਿਆਰੇ ਨੇਗੇ। ਆਹ ਲਓ ਜੀ, ਤੁਸੀਂ ਸਕਰੀਨਸ਼ਾਟ ਨਾਲ ਦੀ ਨਾਲ ਲਈ ਜਾਇਓ। ਤੇ ਅੱਜ ਆਪਾਂ ਵੀਡੀਓ ਤੇ ਬਹੁਤਾ ਟਾਈਮ ਲਾਉਂਦੇ ਤੇ ਜਲਦੀ ਜਲਦੀ ਆਪਾਂ ਵੀਡੀਓ ਬਣਾਵਾਂਗੇ। ਤੇ ਇਹ ਆਪਣੇ ਕੋਲੇ ਆਇਆ ਲਾਈਨਾਂ ਵਾਲਾ ਡਿਜ਼ਾਈਨ, ਤੁਸੀਂ ਇਹ ਤੇ ਵਰਕ ਵੀ ਕਰਾ ਸਕਦੇ ਹੋ ਤੇ ਬਹੁਤ ਹੀ ਸੋਹਣਾ ਇਹਦੇ ਉੱਤੇ ਵਰਕ ਹੁੰਦਾ ਤੇ ਬਹੁਤ ਸੋਹਣਾ ਸੂਟ ਰੈਡੀ ਹੋ ਜਾਂਦਾ। ਬੁਟੀਕ ਪੀਸ ਸਿਰਫ ਤੁਹਾਨੂੰ ਮਿਲਣਾ 500 ਰੁਪਏ ਦੇ ਵਿੱਚ। ਇਸ ਤੋਂ ਬਾਅਦ ਆਪਣਾ ਡਿਜ਼ਾਈਨ ਆ ਗਿਆ ਜੀ ਬਹੁਤ ਹੀ ਸੋਹਣਾ, ਜਿਹੜੀਆਂ ਅਸੀਂ ਮੈਚਿੰਗਾਂ ਲਾਉਂਦੇ ਹੁੰਦੇ ਆ। ਤੁਸੀਂ ਸਾਡੀਆਂ ਰੀਲਾਂ ਨੂੰ ਬਹੁਤ ਹੀ ਪਿਆਰ ਦਿੰਦੇ ਹੋ ਤੇ ਤੁਹਾਡਾ ਤਹਿ ਦਿਲੋਂ ਧੰਨਵਾਦ। ਜਿਹੜੇ ਇਹ ਸੂਟ ਸਾਡੇ ਕੋਲੇ ਬਹੁਤ ਸਾਰੇ ਆਉਂਦੇ ਨੇਗੇ ਤੇ ਅਸੀਂ 15-15, 20-20 ਸੂਟ ਇੱਕ ਇੱਕ ਡਿਜ਼ਾਈਨ ਦੇ ਮੰਗਾਉਂਦੇ ਹੁੰਦੇ ਆ ਤੇ ਉਹਦੀਆਂ ਅਸੀਂ ਮੈਚਿੰਗਾਂ ਲਾ ਕੇ ਖੁਦ ਤਿਆਰ ਕਰਦੇ ਆ ਮੈਚਿੰਗਾਂ ਤੇ ਰੀਲਾਂ ਪਾਉਂਦੇ ਹੁੰਦੇ ਆ। ਇਸ ਤੋਂ ਬਾਅਦ ਆਪਣੇ ਕੋਲੇ ਆ ਗਿਆ ਨਿੱਕੀ ਬੂਟੀ ਵਾਲਾ ਡਿਜ਼ਾਈਨ, ਪਿਸਤਾ ਟੋਨ ਦੇ ਵਿੱਚ ਹੈ, ਬਹੁਤ ਹੀ ਘੈਂਟ ਲੁੱਕ ਹੈ ਤੇ ਬਹੁਤ ਹੀ ਪਿਆਰਾ ਸੂਟ ਹੈ। ਤੇ ਆਪਾਂ 3.5 ਮੀਟਰ ਦੇ ਵਿੱਚ ਤੁਹਾਨੂੰ ਵੱਡੇ ਬਰ ਦੇ ਵਿੱਚ 3.5 ਮੀਟਰ ਦੀ ਕੱਟ ਦੇ ਵਿੱਚ ਸੂਟ ਦੇਵਾਂਗੇ, ਖੁੱਲਾ ਸੂਟ ਤੁਹਾਡਾ ਬਣੂਗਾ। ਤੇ ਇਸ ਤੋਂ ਬਾਅਦ ਆਪਣਾ ਅਗਲਾ ਡਿਜ਼ਾਈਨ ਆ ਗਿਆ ਜੀ, ਇਹ ਵਾਲਾ ਬਹੁਤ ਸੋਹਣਾ ਡਿਜ਼ਾਈਨ ਹੈ ਤੇ ਪਿੰਕ ਟੋਨ ਦੇ ਨਾਲ ਹੈ ਇਹ। ਤੇ ਆਹ ਲਓ ਜੀ, ਅਗਲਾ ਫਲਾਰ ਵਾਲਾ ਡਿਜ਼ਾਈਨ ਆ ਗਿਆ, ਪਿੰਕ ਟੋਨ ਦੇ ਵਿੱਚ ਹੀ ਹੈ। ਤੇ ਇਹ ਸਾਰੇ ਸੂਟ ਤੁਸੀਂ ਅੱਜ ਮੈਂ ਤੁਹਾਨੂੰ ਆਲ ਓਵਰ ਦਿਖਾਏ ਨੇ, ਤੁਸੀਂ ਆਲ ਓਵਰ ਸਾਡੇ ਕੋਲ ਲੈ ਸਕਦੇ ਹੋ। ਸੂਟ ਤੁਹਾਨੂੰ ਅੱਜ 500 ਰੁਪਏ ਦਾ ਮਿਲੂਗਾ ਤੇ ਤੁਸੀਂ ਸੂਟ ਸਾਡੇ ਕੋਲੋਂ ਲੈ ਸਕਦੇ ਹੋ ਆਲ ਓਵਰ। ਜੇ ਤੁਹਾਡੀ ਚੋਇਸ ਹੋਵੇ ਤਾਂ ਤੁਸੀਂ ਸਾਨੂੰ ਸਕਰੀਨਸ਼ਾਟ ਭੇਜ ਕੇ ਸਾਡੇ ਕੋਲੋਂ ਮੈਚਿੰਗ ਵੀ ਕਰਵਾ ਸਕਦੇ ਹੋ।
ਆਹ ਲਓ ਜੀ, ਇਹ ਆ ਗਿਆ ਫਲਾਵਰ ਵਾਈਟ ਸਲਵਾਰ ਦੇ ਨਾਲ, ਬਹੁਤ ਹੀ ਸੋਹਣਾ ਕੰਟਰਾਸਟ ਕੰਬੀਨੇਸ਼ਨ ਇਹਦਾ ਹੁੰਦਾ ਹੈ। ਤੇ ਤੁਸੀਂ ਸਾਡੇ ਕੋਲੋਂ ਆਲ ਓਵਰ ਲੈ ਸਕਦੇ ਹੋ, ਮੈਚਿੰਗ ਲੈ ਸਕਦੇ ਹੋ, ਉਹ ਤੁਹਾਡੀ ਆਪਣੀ ਚੋਇਸ ਹੋਊਗੀ। ਤੇ ਅੱਜ ਦੀ ਵੀਡੀਓ ਸਾਰੀ ਆਪਣੀ ਆਲ ਓਵਰ ਵਾਲੀ ਹੈ। ਆਹ ਲਓ ਜੀ, ਇਸ ਤੋਂ ਬਾਅਦ ਬਲੈਕ ਨਿੱਕੀ ਨਿੱਕੀ ਬੂਟੀ ਹੈ ਇਹਦੇ ਵਿੱਚ, ਬਹੁਤ ਸੋਹਣਾ ਹੈ ਤੇ ਪਿਸਤਾ ਜਿਹੀ ਟੋਨ ਹੈ ਤੇ ਇਹਨੂੰ ਸੂਟ ਨੂੰ ਗਰਲਿਸ਼ ਵੀ ਪਾ ਲੈਂਦੀਆਂ ਨੇ ਤੇ ਮੰਮੀਆਂ ਵਾਸਤੇ ਵੀ ਇਹ ਬਹੁਤ ਹੀ ਘੈਂਟ ਸੂਟ ਹੈ। ਤੇ ਇਸ ਤੋਂ ਬਾਅਦ ਆਪਣੇ ਕੋਲੇ ਆ ਗਿਆ ਫਰੋਜੀ ਦਾ ਕੰਟਰਾਸਟ। ਆਹ ਲਓ ਜੀ, ਜ਼ਮੀਨ ਦਾ ਕਲਰ ਹੈਗਾ ਇਹਦਾ ਫਰੋਜੀ ਤੇ ਨਾਲ ਪੀਚ ਪਿੰਕ ਜਿਹੀ ਟੋਨ ਦੇ ਫਲਾਵਰ ਨੇ ਤੇ ਬਹੁਤ ਹੀ ਘੈਂਟ ਲੁੱਕ ਹੈ ਸੂਟ ਦੀ। ਸਕਰੀਨਸ਼ਾਟ ਤੁਹਾਨੂੰ ਲੈਣਾ ਸੌਖਾ ਹੋ ਜਾਊ। ਆਹ ਲਓ ਜੀ, ਇਹ ਆ ਗਿਆ ਪੈਰਟ ਟੋਨ, ਪੈਰਟ ਟੋਨ ਦੇ ਵਿੱਚ ਆ ਗਿਆ ਤੇ ਇਹਦੇ ਨਾਲ ਵੀ ਤੁਸੀਂ ਵਾਈਟ ਸਲਵਾਰ ਲਾ ਕੇ ਇਸ ਨੂੰ ਵੀ ਤੁਸੀਂ ਸੂਟ ਨੂੰ ਮੈਚਿੰਗ ਕਰ ਸਕਦੇ ਹੋਗੇ। ਬਹੁਤ ਘੈਂਟ ਸੂਟ ਬਣੂਗਾ ਤੁਹਾਡਾ। ਤੇ ਅੱਜ ਦਾ ਜਿਹੜਾ ਸਟੱਫ ਆਪਾਂ ਸਾਰਾ ਬੀਬਾ ਸਰਪਲੱਸ ਦਾ ਦੇਵਾਂਗੇ, ਬੰਬੇ ਸਟਾਈਲਿਸ਼ ਸਾਰਾ ਜਿਹੜਾ ਆਪਣੇ ਕੋਲੇ ਇਹ ਕੱਪੜਾ ਆਇਆ। ਇਸ ਤੋਂ ਬਾਅਦ ਆਪਣਾ ਗ੍ਰੇ ਵਾਈਟ ਨਾਲ ਆ ਗਿਆ ਕੰਟਰਾਸਟ ਕੰਬੀਨੇਸ਼ਨ। ਇਹਦੇ ਨਾਲ ਵੀ ਤੁਸੀਂ ਕਿਸ ਟਾਈਪ ਦੀ ਸਲਵਾਰ ਲਵਾ ਸਕਦੇ ਹੋ, ਵਾਈਟ ਲਵਾ ਸਕਦੇ ਹੋ ਤੇ ਪੈਰਟ ਲਵਾ ਸਕਦੇ ਹੋ। ਜ਼ਿਆਦਾਤਰ ਇਹਦੇ ਨਾਲ ਵਾਈਟ ਸੋਹਣੀ ਲੱਗੂਗੀ। ਤੁਸੀਂ ਇਹਨੂੰ ਆਲ ਓਵਰ ਵੀ ਲੈ ਸਕਦੇ ਹੋ ਤੇ ਜਿਹੜਾ ਕੱਪੜਾ ਤੁਹਾਨੂੰ ਦਿਆਂਗੇ ਸਾਰਾ ਵਧੀਆ ਬ੍ਰਾਂਡਡ ਵਾਲਾ ਕੱਪੜਾ ਹੋਊਗਾ ਤੇ ਪਿਓਰ ਕਾਟਨ ਹੋਊਗੀ ਜਮਾਂ ਤੇ ਮਿਕਸਿੰਗ ਤਾਂ ਇਹਦਾ ਇੱਕ ਵੀ ਨਹੀਂ ਹੋਊਗਾ, ਬਹੁਤ ਹੀ ਸੋਹਣਾ ਸਟੱਫ ਹੈ। ਤੇ ਇਸ ਤੋਂ ਬਾਅਦ ਆਪਣਾ ਆ ਗਿਆ ਮਲਟੀ ਟਾਸਕ ਸੂਟ। ਆ ਲਓ ਜੀ, ਇਹਦੇ ਵਿੱਚ ਤੁਸੀਂ ਕਈ ਤਰ੍ਹਾਂ ਦੀ ਸਲਵਾਰ ਲਾ ਸਕਦੇ ਹੋ, ਰੈੱਡ, ਬਲੈਕ, ਲੈਮਨ ਤੇ ਪਿੰਕ। ਇਹਦੇ ਵਿੱਚ ਵੀ ਤੁਸੀਂ ਕੋਈ ਮਰਜ਼ੀ ਸਲਵਾਰ 'ਚ ਮੈਚਿੰਗ 'ਚ ਕਸਟਮਾਈਜ਼ ਕਰਾ ਸਕਦੇ ਹੋ ਤੁਸੀਂ ਸਾਡੇ ਕੋਲੋਂ। ਆ ਲਓ ਜੀ, ਇਹ ਆਪਣਾ ਆ ਗਿਆ ਦਾਦੀ ਮਾਂ ਵਾਲਾ, ਨਿੱਕੀ ਬੂਟੀ ਵਾਲਾ। ਤੇ ਅੱਜ ਕੱਲ੍ਹ ਜ਼ਿਆਦਾਤਰ ਗਰਲਿਸ਼ ਵੀ ਫਿੱਕੇ ਫਿੱਕੇ ਰੰਗ ਬਹੁਤ ਪਸੰਦ ਕਰਦੀਆਂ ਨੇ, ਗਰਮੀ 'ਚ ਫਿੱਕਾ ਰੰਗ ਵੀ ਬਹੁਤ ਸੋਹਣਾ ਲੱਗਦਾ। ਤੇ ਆਹ ਲਓ ਜੀ, ਅਗਲਾ ਆਪਣਾ ਆ ਗਿਆ ਮਹਿੰਦੀ ਟੋਨ ਦੇ ਵਿੱਚ। ਇਹਦੇ ਨਾਲ ਤੁਸੀਂ ਆਫ ਵਾਈਟ ਸਲਵਾਰ ਲਾ ਸਕਦੇ ਹੋ ਤੇ ਆਲ ਓਵਰ ਸੂਟ ਵੀ ਸਾਡੇ ਕੋਲੋਂ ਲੈ ਸਕਦੇ ਹੋ। ਤੇ ਅੱਜ ਦੇ ਸੂਟ ਸਾਰੇ ਤੁਹਾਨੂੰ 500 ਦੇ ਵਿੱਚ ਮਿਲਣਗੇ ਤੇ ਕੱਪੜਾ ਸਾਰਾ ਆਪਾਂ ਟੌਪ ਕਲਾਸ ਦੇਵਾਂਗੇ ਤੁਹਾਨੂੰ, ਸਾਰਾ ਕੱਪੜਾ ਆਪਾਂ ਬੇਸ ਦੇਵਾਂਗੇ ਕਾਟਨ ਦਾ। ਆਹ ਲਓ ਜੀ, ਆਹ ਲੈਮਨ ਦੇ ਵਿੱਚ ਆ ਗਿਆ, ਬਹੁਤ ਹੀ ਸੋਹਣਾ ਪੈਰਟ ਟੋਨ ਦੇ ਵਿੱਚ ਇਹਦਾ ਕਲਰ ਹੈ ਤੇ ਇਹਦੇ ਵਿੱਚ ਵੀ ਤੁਸੀਂ ਸਲਵਾਰ ਲਗਾ ਸਕਦੇ ਹੋ ਇਸ ਕਲਰ ਦੀ, ਬਹੁਤ ਹੀ ਸੋਹਣਾ ਲੱਗੂਗਾ। ਤੇ ਜੇ ਤੁਹਾਡੇ ਕੋਲੇ ਵਾਈਟ ਸਲਵਾਰ ਹੈਗੀ ਹੈ, ਤੁਸੀਂ ਸਾਡੇ ਕੋਲੋਂ ਸੂਟ ਦੇ ਨਾਲ ਇੱਕ ਸ਼ਰਟ ਪੀਸ ਵੀ ਲੈ ਸਕਦੇ ਹੋ। ਆਹ ਲਓ ਜੀ, ਇਸ ਤੋਂ ਬਾਅਦ ਆਪਣੇ ਕੋਲੇ ਫੇਰ ਆ ਗਿਆ ਬਹੁਤ ਹੀ ਸੋਹਣਾ ਵਾਈਟ ਫਲਾਵਰ ਦੇ ਨਾਲ ਤੇ ਮੈਚਿੰਗ ਆਲ ਓਵਰ ਲੈਣਾ ਤੁਹਾਡੀ ਆਪਣੀ ਇੱਛਾ ਹੋਊਗੀ। ਆਹ ਲਓ ਜੀ, ਬਹੁਤ ਘੈਂਟ ਘੈਂਟ ਸੂਟ ਨੇ ਅੱਜ ਦੇ। ਇਸ ਤੋਂ ਬਾਅਦ ਆਪਣੇ ਕੋਲੇ ਆ ਗਿਆ ਪਿੰਕ ਫਲਾਵਰ ਵਾਲਾ, ਇਹਦੇ ਵਿੱਚ ਪਿੰਕ ਤੇ ਜਾਮਨੀ ਹੈ। ਇਹਦੇ ਵਿੱਚੋਂ ਤੁਸੀਂ ਦੋਨੇ ਤਰ੍ਹਾਂ ਦਾ ਕੋਈ ਵੀ ਸਲਵਾਰ ਲਵਾਉਣਾ ਚਾਹੋ ਤਾਂ ਲਵਾ ਸਕਦੇ ਹੋ। ਆਲ ਓਵਰ ਚਾਹੋ ਤਾਂ ਤੁਸੀਂ ਆਲ ਓਵਰ ਸੂਟ ਸਾਡੇ ਕੋਲੋਂ ਲੈ ਸਕਦੇ ਹੋ। 500 ਦੇ ਵਿੱਚ ਤੁਹਾਨੂੰ ਸੂਟ ਅੱਜ ਦੇ ਸਾਰੇ ਮਿਲਣਗੇ। ਇਸ ਤੋਂ ਬਾਅਦ ਇਹਦਾ ਆ ਗਿਆ ਅਗਲਾ ਕਲਰ। ਆਹ ਲਓ ਜੀ, ਬਹੁਤ ਹੀ ਘੈਂਟ ਲੁੱਕ ਦੇ ਨਾਲ ਸੂਟ ਆਇਆ ਤੇ ਲਾਈਟ ਸ਼ੇਡ ਹੈ, ਬਹੁਤ ਪਿਆਰਾ ਪਿਆਰਾ ਇਹਦਾ ਰੰਗ ਹੈ, ਮਿੱਠਾ ਮਿੱਠਾ। ਆ ਲਓ ਜੀ, ਇਸ ਤੋਂ ਬਾਅਦ ਆਪਣਾ ਆ ਗਿਆ ਨਿੱਕੀ ਬੂਟੀ ਵਾਲਾ ਡਿਜ਼ਾਈਨ। ਇਹਨੂੰ ਵੀ ਤੁਸੀਂ ਆਲ ਓਵਰ ਤੇ ਮੈਚਿੰਗ ਲੈ ਸਕਦੇ ਹੋ। ਤੇ ਅੱਜ ਦੇ ਸੂਟ ਆਪਾਂ ਤੁਹਾਨੂੰ ਸਾਰੇ 500 ਦੇ ਵਿੱਚ ਦੇਣੇ ਆ। ਸਕਰੀਨਸ਼ਾਟ ਤੁਹਾਨੂੰ ਲੈਣਾ ਸੌਖਾ ਹੋ ਜਾਊ। ਸਾਰੇ ਸੂਟ ਆਪਣੇ ਓਪਨ ਕਰੇ ਹੋਏ ਆ। ਜੇ ਤੁਸੀਂ ਇੱਕ ਨਾਲ ਦੇ ਦੋ ਸੂਟ ਲੈਣੇ ਚਾਹੁੰਦੇ ਹੋ ਤਾਂ ਸਾਡੇ ਕੋਲੋਂ ਦੋ ਸੂਟ ਇੱਕ ਨਾਲ ਦੇ ਵੀ ਮੰਗਾ ਸਕਦੇ ਹੋ। ਬਾਕੀ ਤੁਹਾਡੀ ਆਪਣੀ ਚੋਇਸ ਹੋਊਗੀ, ਤੁਸੀਂ ਸਾਡੇ ਕੋਲੋਂ ਕਿੰਨੇ ਮਰਜ਼ੀ ਸੂਟ ਲੈ ਲਿਓ, ਕਿਉਂਕਿ ਅਸੀਂ ਇਹਦੀ ਕਟਿੰਗ ਕੀਤੀ ਹੋਈ ਹੈ। ਕਟਿੰਗ ਕਰਕੇ ਸਾਰੇ ਸੂਟ ਅਸੀਂ ਤਿਆਰ ਕਰੇ ਆ। ਆਹ ਲਓ ਜੀ, ਇਹਦਾ ਫਲਾਰ ਵੀ ਬਹੁਤ ਪਿਆਰਾ ਹੈ ਤੇ ਆਪਾਂ 3.5 ਮੀਟਰ ਦੇ ਵਿੱਚ ਤੁਹਾਨੂੰ ਸੂਟ ਦੇਵਾਂਗੇ ਸਰਪਲੱਸ ਵਾਲਾ। ਇਹਦਾ ਜਿਹੜਾ ਆਪਣੇ ਕੋਲੇ ਪਣਾ ਹੁੰਦਾ, ਇਹ ਇਸ ਟਾਈਪ ਤੇ ਬਹੁਤ ਖੁੱਲਾ ਪਣਾ ਹੁੰਦਾ। ਇਹਦਾ 3.5 ਮੀਟਰ ਅਸੀਂ 4 ਮੀਟਰ ਦੀ ਕੱਟ ਲੈਂਦੇ ਹੁੰਦੇ ਹਾਂ। ਖੁੱਲੇ ਸਾਈਜ਼ ਦੇ ਵਿੱਚ ਕੱਪੜਾ ਲਵਾਂਗੇ, ਤੁਹਾਨੂੰ 360 ਦਾ ਸੂਟ ਇਹ ਬਣੂਗਾ। ਕਟਿੰਗ ਸਾਡੀ ਵੱਧ ਹੁੰਦੀ ਹੈ ਕਿਉਂਕਿ ਸਾਡਾ ਆਨਲਾਈਨ ਦਾ ਕੰਮ ਬਹੁਤ ਜ਼ਿਆਦਾ ਹੈ। ਤੁਸੀਂ ਸਾਡੇ ਕੋਲੋਂ ਵਿਸ਼ਵਾਸ ਕਰਦੇ ਹੋ, ਬਾਹਰ ਬੈਠੇ ਵੀ ਤੁਸੀਂ ਸਾਡੇ ਕੋਲੋਂ ਸੂਟ ਮੰਗਵਾਉਂਦੇ ਹੋ ਤੇ ਅਸੀਂ ਤੁਹਾਨੂੰ ਖੁੱਲੇ ਕੱਪੜੇ ਦੇ ਵਿੱਚ ਸੂਟ ਦਿੰਨੇ ਆਂਗੇ। ਕਟਿੰਗ ਸਾਡੀ ਖੁਦ ਦੀ ਕਰੀ ਹੁੰਦੀ ਹੈ ਕਿਉਂਕਿ ਅਸੀਂ ਵੱਧ ਕਰਦੇ ਹਾਂ। ਤੁਸੀਂ ਦੂਰ ਬੈਠੇ ਹੋ, ਤੁਹਾਡਾ ਕੱਪੜਾ ਘੱਟ ਵੱਧ ਨਹੀਂ ਸਕਦਾ, ਵੱਧ ਤਾਂ ਭਾਵੇਂ ਜਾਵੇ, ਘਟਦਾ ਨਹੀਂ। ਆ ਲਓ ਜੀ, ਇਸ ਤੋਂ ਬਾਅਦ ਪਿੰਕ ਫਲਾਵਰ ਦੇ ਵਿੱਚ ਆ ਗਿਆ। ਇਹਦੇ ਨਾਲ ਵੀ ਤੁਸੀਂ ਦੋ ਤਰ੍ਹਾਂ ਦੀ ਸਲਵਾਰ ਲਾ ਸਕਦੇ ਹੋ, ਬੇਬੀ ਪਿੰਕ ਵੀ ਤੇ ਬਲੈਕ ਵੀ। ਦੋਨਾਂ ਤਰ੍ਹਾਂ ਦੀ ਮੈਚਿੰਗ ਵੀ ਕਰ ਸਕਦੇ ਹੋ, ਆਲ ਓਵਰ ਵੀ ਤੁਸੀਂ ਲੈ ਸਕਦੇ ਹੋ। ਫਲਾਰ ਵੀ ਇਹਦੇ ਵਿੱਚ ਨਿੱਕੇ ਨਿੱਕਾ ਫਲਾਰ ਵੀ ਬਹੁਤ ਸੋਹਣਾ ਹੈਗਾ। ਆ ਲਓ ਜੀ, ਇਹ ਅਸਮਾਨੀ ਜਿਹੇ ਕਲਰ ਚ ਆ ਗਿਆ, ਬਹੁਤ ਹੀ ਘੈਂਟ ਫੁੱਲ ਹੈ ਇਹਦੇ ਚ। ਤੇ ਸੂਟ ਅੱਜ ਤੁਹਾਨੂੰ ਸਾਰੇ ਮਿਲੇ ਨੇ 500 ਰੁਪਏ ਦੇ ਵਿੱਚ। ਤੁਸੀਂ ਇਹਦਾ ਸਕਰੀਨਸ਼ਾਟ ਲੈ ਲਓ ਤੇ ਇਸੇ ਨੰਬਰ ਤੇ ਆਪਣਾ WhatsApp ਚੱਲਦਾ, ਤੁਸੀਂ ਇਸੇ ਨੰਬਰ ਦੇ ਉੱਤੇ ਸਾਨੂੰ WhatsApp ਤੇ ਸੈਂਡ ਕਰਕੇ ਤੁਸੀਂ ਸੂਟ ਨੂੰ ਬਾਈ ਕਰ ਸਕਦੇ ਹੋ। ਆ ਲਓ ਜੀ, ਇਹ ਆਪਣਾ ਆ ਗਿਆ ਨਿੱਕੀ ਬੂਟੀ ਦੇ ਵਿੱਚ ਪਰਪਲ ਜੀ, ਨਿੱਕੀ ਜੀ ਬੂਟੀ ਹੈ। ਮਹਿੰਦੀ ਵੀ ਸਲਵਾਰ ਇਹਦੇ ਨਾਲ ਤੁਸੀਂ ਲਾ ਸਕਦੇ ਹੋ, ਗ੍ਰੇ ਲਾ ਸਕਦੇ ਹੋ ਤੇ ਪਰਪਲ ਸ਼ੇਡ ਲਾ ਸਕਦੇ ਹੋ। ਬਾਕੀ ਤੁਹਾਡੀ ਆਪਣੀ ਚੋਇਸ ਹੋਊਗੀ, ਆਲ ਓਵਰ ਲੈਣਾ ਵੀ ਤੁਹਾਡੀ ਆਪਣੀ ਚੋਇਸ ਹੋਊਗੀ। ਜਿਵੇਂ ਤੁਹਾਡੀ ਖੁਸ਼ੀ ਹੋਊਗੀ, ਤੁਹਾਡੀ ਖੁਸ਼ੀ ਦੇ ਨਾਲ ਸਾਡੀ ਖੁਸ਼ੀ ਹੋਊਗੀ। ਆ ਲਓ ਜੀ, ਇਸ ਤੋਂ ਬਾਅਦ ਆਪਣੇ ਕੋਲੇ ਆ ਗਿਆ ਵੱਡਾ ਫਲਾਰ। ਵੱਡੇ ਫਲਾਰ ਦਾ ਬਹੁਤ ਕਰੇਜ ਹੈ, ਬਹੁਤ ਹੀ ਸੋਹਣਾ ਲੱਗਦਾ ਹੈ ਵੱਡੇ ਫਲਾਰ ਦੇ ਵਿੱਚ ਵੀ ਸੂਟ। ਆ ਲਓ ਜੀ, ਸੂਟ ਬਣ ਕੇ ਬਹੁਤ ਹੀ ਘੈਂਟ ਤਿਆਰ ਹੋਣਾ।
ਆ ਲਓ ਜੀ, ਅਗਲਾ ਫੇਰ ਆ ਗਿਆ ਮੋਟੇ ਫਲਾਰ ਦੇ ਵਿੱਚ। ਅੱਜ ਕੱਲ੍ਹ ਜ਼ਿਆਦਾਤਰ ਮੋਟੇ ਫਲਾਰ ਦਾ ਜਿਹੜਾ ਕਰੇਜ ਹੈ, ਬਹੁਤ ਸੋਹਣਾ ਲੱਗ ਰਿਹਾ। ਆ ਲਓ ਜੀ, ਇਹ ਆ ਗਿਆ ਆਪਣਾ ਬਹੁਤ ਹੀ ਸੋਹਣਾ ਡਿਜ਼ਾਈਨ। ਸਾਰੇ ਖੁੱਲੇ ਖੁੱਲੇ ਕੱਪੜੇ ਦੇ ਵਿੱਚ ਦੇਵਾਂਗੇ ਤੇ ਵਧੀਆ ਕੁਆਲਿਟੀ ਦੇ ਵਿੱਚ ਦੇਵਾਂਗੇ। 5 ਸਟਾਰ ਵਾਲਾ ਤੁਹਾਨੂੰ ਜਿਹੜਾ ਸਟੱਫ ਦੇਵਾਂਗੇ ਆਪਾਂ, ਤੇ ਸਟੱਫ ਸਾਰਾ ਬੀਬਾ ਬੰਬੇ ਸਟਾਈਲ ਦਾ ਹੋਊਗਾ, ਬਹੁਤ ਹੀ ਸੋਹਣਾ ਕੱਪੜਾ ਹੋਊ, ਕਿਸੇ ਵੀ ਕਿਸਮ ਦੀ ਤੁਹਾਨੂੰ ਕੰਪਲੇਂਟ ਨਹੀਂ ਆਉਂਦੀ। ਆਹ ਲਓ ਜੀ, ਇਹ ਆਪਣੇ ਕੋਲ 27 ਡਿਜ਼ਾਈਨ ਜਿਹੜੇ ਆਏ ਸੀ, ਤੁਹਾਨੂੰ ਮੈਂ ਦਿਖਾਏ ਨੇ, ਸਾਰੇ ਡਿਜ਼ਾਈਨ ਹੀ ਬਹੁਤ ਸੋਹਣੇ ਨੇ। ਆਹ ਲਓ ਜੀ, ਜਿਹੜੇ ਅੱਜ ਦੇ ਡਿਜ਼ਾਈਨ ਮੈਂ 27 ਡਿਜ਼ਾਈਨ ਆਪਣੇ ਕੋਲੇ ਕਲਾਸੀਕਲ ਕੱਪੜੇ ਚ ਆਏ ਸੀ, ਸਾਰੇ ਬੀਬਾ ਕਾਟਨ ਦੇ ਵਿੱਚ ਸੀਗੇ, ਸਟੱਫ ਸਾਰਾ ਬੰਬੇ ਸਟਾਈਲ ਸੀਗਾ ਤੇ ਪਿਓਰ ਕਾਟਨ ਦਾ ਸਟੱਫ ਸੀ। ਇਹ ਤੁਹਾਨੂੰ ਮੈਂ 27 ਡਿਜ਼ਾਈਨ ਸਾਰੇ ਦਿਖਾਏ ਨੇ। ਇੱਕ ਸੂਟ ਮੰਗਾਉਣਾ, ਦੋ ਸੂਟ ਮੰਗਾਉਣਾ, ਤੁਹਾਡੀ ਆਪਣੀ ਚੋਇਸ ਹੋਊਗੀ। ਬਾਕੀ ਤੁਹਾਨੂੰ ਮੈਂ ਇੱਕ ਗੱਲ ਜ਼ਰੂਰ ਦੱਸਦੀ ਹਾਂ ਵੀ ਇਹ ਗੱਲ ਤੁਸੀਂ ਮੇਰੀ ਧਿਆਨ ਨਾਲ ਸੁਣ ਲਿਓ ਵੀ ਜਿਹੜੇ ਸਾਡੇ ਕੋਲੇ ਬਾਹਰ ਦੇ ਕਸਟਮਰ ਨੇਗੇ, ਅਸੀਂ ਜਿਹੜੀ ਪੇਮੈਂਟ ਹੈਗੀ ਅਸੀਂ ਰੀਆ ਦੇ ਰਾਹੀਂ ਵੀ ਹਾਸਲ ਕਰ ਲੈਂਦੇ ਆਂਗੇ, ਪੇਮੈਂਟ ਲੈ ਲੈਂਦੇ ਆਂਗੇ, ਤੇ ਵੈਸਟਰਨ ਯੂਨੀਅਨ ਰਾਹੀਂ ਵੀ ਅਸੀਂ ਜਿਹੜੀ ਪੇਮੈਂਟ ਹੈ ਲੈ ਲੈਂਦੇ ਆਂਗੇ। ਤੁਸੀਂ ਜਿਹੜੇ ਸਾਨੂੰ ਕਿਸੇ ਵੀ ਲੋੜ ਤੇ ਸਾਨੂੰ ਪੇਮੈਂਟ ਕਰ ਸਕਦੇ ਹੋ। ਤੇ ਸਾਡੇ ਕੋਲੇ ਬਾਹਰ ਦਾ ਕਸਟਮਰ ਵੀ ਹੈਗਾ ਤੇ ਇੰਡੀਆ ਦਾ ਕਸਟਮਰ ਤਾਂ ਸੁੱਖ ਨਾਲ ਨੂੰ ਪਰਮਾਤਮਾ ਦੀ ਕਿਰਪਾ ਬਾਬੇ ਨਾਨਕ ਦੀ ਬਹੁਤ ਜ਼ਿਆਦਾ ਹੈ। ਤੇ ਸਾਡੀ ਜਿਹੜੀ ਵੀਡੀਓ ਹੁੰਦੀ ਹੈ, ਨਾਲ ਦੀ ਨਾਲ ਸਾਡਾ ਮਾਲ ਜਿਹੜਾ ਅਸੀਂ ਪਾਉਂਦੇ ਆਂਗੇ, ਤੁਸੀਂ ਸਾਡੇ ਤੇ ਵਿਸ਼ਵਾਸ ਕਰਦੇ ਹੋ, ਅਸੀਂ ਤੁਹਾਡਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਨਾਲ ਦੀ ਨਾਲ ਤੁਸੀਂ ਸਾਡਾ ਮਾਲ ਜਿਹੜਾ ਨਾਲ ਦੀ ਨਾਲ ਸੇਲ ਹੋ ਜਾਂਦਾ। ਤੇ ਇਹ ਸੀਗੀ ਆਪਣੀ ਅੱਜ ਦੀ ਵੀਡੀਓ। ਤੇ ਜਦੋਂ ਤੁਸੀਂ ਵੀਡੀਓ ਦੇਖਦੇ ਆ, ਦਵਾ ਦਵ ਤੁਸੀਂ ਸਾਨੂੰ ਸਕਰੀਨਸ਼ਾਟ ਪਾ ਦੇਣਾ, ਫਿਰ ਉਸ ਤੋਂ ਬਾਅਦ ਤੁਹਾਨੂੰ ਮਾਲ ਨਹੀਂ ਮਿਲਣਾ, ਕਿਉਂਕਿ ਸਾਡੇ ਕੋਲੇ ਬੇਸ਼ੱਕ ਇੱਕ ਨਾਲ ਦੇ ਅਸੀਂ 15-15 ਸੂਟ ਮੰਗਾਉਂਦੇ ਆ, ਫਿਰ ਵੀ ਸਾਡਾ ਦੂਰ ਦੂਰ ਤੱਕ, ਦੂਰ ਦਰਾਡੇ ਤੱਕ ਕਸਟਮਰ ਹੁੰਦਾ, ਤੇ ਨਾਲ ਦੀ ਨਾਲ ਪਰਮਾਤਮਾ ਦੀ ਕਿਰਪਾ ਦੇ ਨਾਲ ਆਪਣਾ ਮਾਲ ਸੇਲ ਹੋ ਜਾਂਦਾ। ਤੇ ਤੁਸੀਂ ਸਾਨੂੰ ਬਹੁਤ ਪਿਆਰ ਦਿੰਦੇ ਹੋ, ਤਹਿ ਦਿਲੋਂ ਤੁਹਾਡਾ ਧੰਨਵਾਦ ਹੈ ਜੀ ਸਾਰਿਆਂ ਦਾ। ਸਤਿ ਸ਼੍ਰੀ ਅਕਾਲ ਜੀ।